ਪਿਛਲੇ ਦਿਨੀਂ ਹੋਈ ਬਾਰਿਸ਼ ਦੇ ਕਾਰਨ ਪੰਜਾਬ ਵਿੱਚ ਤਬਾਹੀ ਸੋਚ ਕੇ ਵੀ ਡਰ ਲੱਗਦਾ ਹੈ। ਸਰਕਾਰੀ ਆਂਕੜਿਆਂ ਦੇ ਮੁਤਾਬਿਕ 1.72 ਲੱਖ ਹੈਕਟੇਅਰ ਜ਼ਮੀਨ ਜਿਹੜੀ ਹੈ, ਉਹ ਹੜ੍ਹ ਦੀ ਮਾਰ ਹੇਠ ਆਈ ਹੈ ਤੇ ਪੰਜਾਬ ਦਾ ਕਿਸਾਨ ਮੁੜ ਚਿੰਤਾ ਵਿੱਚ ਜਾ ਡੁੱਬਾ ਹੈ। ਪੰਜਾਬ ਦੀ ਮਦਦ ਲਈ ਜਿੱਥੇ ਸਰਕਾਰ ਸਾਹਮਣੇ ਆਈ ਹੈ, ਉੱਥੇ ਸਮਾਜ ਸੇਵੀ ਸੰਸਥਾ ਨੇ ਵੀ ਬਹੁਤ ਰਾਤ ਦਿਨ ਮਿਹਨਤ ਕਰਕੇ ਆਪਣਾ ਸਹਿਯੋਗ ਲੋਕਾਂ ਤੱਕ ਪਹੁੰਚਾਇਆ ਹੈ। ਸੋਸ਼ਲ ਮੀਡੀਆ ਤੇ ਪੰਜਾਬ ਦੇ ਸਮਾਜਿਕ ਸੰਸਥਾ ਦੇ ਨਾਲ-ਨਾਲ ਬਾਹਰ ਦੇ ਪੰਜਾਬੀ ਫਿਲਮ ਇੰਡਸਟਰੀ ਤੇ ਬਾਲੀਵੁੱਡ ਫਿਲਮ ਇੰਡਸਟਰੀ ਦੇ ਅਦਾਕਾਰ ਵੀ ਸਾਹਮਣੇ ਆਏ ਨੇ, ਜਿਨ੍ਹਾਂ ਨੇ ਆਪਣਾ ਸਹਿਯੋਗ ਦੇਣ ਵਾਸਤੇ ਲੋਕਾਂ ਨੂੰ ਭਰੋਸਾ ਦਵਾਇਆ ਹੈ। ਸੋਸ਼ਲ ਮੀਡੀਆ ਤੇ ਵੀ ਹਸਾਉਣ ਵਾਲਾ ਇੱਕ ਅਦਾਕਾਰ ਭਾਨਾ ਭਗੌੜਾ ਸੁਲਤਾਨਪੁਰ ਲੋਧੀ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਵਿੱਚ ਭਾਊਪੁਰ ਵਿਖੇ ਗਿਆ ਤੇ ਉਸਨੇ ਲੋਕਾਂ ਨਾਲ ਜਾ ਕੇ ਗੱਲਬਾਤ ਵੀ ਕੀਤੀ। ਉਹਨਾਂ ਨੇ ਲੋਕਾਂ ਦਾ ਦੁੱਖ ਦਰਦ ਸੁਣਿਆ, ਉਹਨਾਂ ਨੂੰ ਹਰ ਸਹਿਯੋਗ ਦੇਣ ਦਾ ਭਰੋਸਾ ਵੀ ਦਵਾਇਆ ਤੇ ਨਾਲ ਹੀ ਉਹਨਾਂ ਨੇ ਇਹ ਵੀ ਗੱਲ ਰੱਖੀ ਕਿ ਇਸ ਵਕਤ ਇਸ ਇਲਾਕਿਆਂ ਨੂੰ ਜਿਹੜੀ ਸਹਾਇਤਾ ਰਾਸ਼ਨ ਜਾਂ ਕੱਪੜਿਆਂ ਦੀ ਹੋਰ ਪਹੁੰਚ ਰਹੀ ਹੈ, ਉਹ ਕਾਫੀ ਪਹੁੰਚ ਚੁੱਕੀ ਹੈ। ਉਹਨਾਂ ਨੇ ਕਿਹਾ ਕਿ ਸਹੀ ਸਹਿਯੋਗ ਜਿਹੜਾ ਹੈ, ਉਹ ਤੇ ਹੜ੍ਹਾਂ ਦੇ ਪਾਣੀ ਉਤਰਨ ਤੋਂ ਬਾਅਦ ਕਿਸਾਨ ਨੂੰ ਦੇਣ ਵਾਸਤੇ ਜ਼ਰੂਰੀ ਹੋਵੇਗਾ। ਉਹਨਾਂ ਨੇ ਕਿਹਾ ਕਿ ਜ਼ਮੀਨਾਂ ਨੂੰ ਤਿਆਰ ਕਰਨਾ ਪਏਗਾ, ਲੋਕਾਂ ਦੇ ਪੈਰਾਂ ਤੇ ਆਉਣ ਵਾਸਤੇ ਉਹਨਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਦੀ ਤੇ ਵਸਤਾਂ ਦੀ ਜ਼ਰੂਰਤ ਹੋਵੇਗੀ। ਉਸ ਵੇਲੇ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਵੱਧ ਚੜ੍ਹ ਕੇ ਅੱਗੇ ਆਉਣ ਤੇ ਕਿਸਾਨਾਂ ਨੂੰ ਜਿਹੜੀ ਕਿ ਜ਼ਰੂਰਤ ਪਵੇਗੀ ਡੀਜ਼ਲ, ਮਿੱਟੀ ਜਾਂ ਫਿਰ ਹੋਰ ਚੀਜ਼ਾਂ ਦੀ, ਉਹਦੇ ਵਾਸਤੇ ਉਹ ਉਹਨਾਂ ਨੂੰ ਸਹਿਯੋਗ ਕਰਨ ਤਾਂ ਜੋ ਪੰਜਾਬ ਜਿਹੜਾ ਮੁੜ ਪੈਰਾਂ ਤੇ ਆ ਸਕੇ।
ਹੜ੍ਹਾਂ ਦੇ ਹਾਲਾਤ ਤੁਸੀਂ ਖੁਦ ਦੇਖੇ ਨੇ।
ਜੀ।
ਲੋਕਾਂ ਨੂੰ ਹਸਾਉਣ ਦਾ ਕੰਮ ਕਰਦੇ ਹੋ, ਅੱਜ ਖੁਦ ਹਤਾਸ਼ ਹੋ। ਕੀ ਕਾਰਨ ਹੈ ਤੇ ਕੀ ਅਪੀਲ ਕਰਨਾ ਚਾਹੁੰਦੇ ਹੋ ਪੂਰੇ ਪੰਜਾਬੀਆਂ ਨੂੰ?
ਬਸ ਇਹੀ ਅਪੀਲ ਕਰਨੀ ਚਾਹੁੰਦੇ ਆ ਜੀ, ਇਸ ਦੁੱਖ ਦੀ ਘੜੀ ਦੇ ਵਿੱਚ ਸਾਰੇ ਆਪਾਂ ਇਹਨਾਂ ਦਾ ਸਾਥ ਦਈਏ। ਜਿਵੇਂ ਵੀ ਜਿੰਨੀ ਜੋਗਾ ਕੋਈ ਹੈਗਾ, ਵੱਧ ਚੜ੍ਹ ਕੇ ਸਾਥ ਦਿਓ। ਇਹੀ ਅਰਦਾਸਾਂ ਬੇਨਤੀਆਂ ਪ੍ਰਮਾਤਮਾ ਮੂਹਰੇ ਕਰਦੇ ਆ ਵੀ ਸੱਚੇ ਪਾਤਸ਼ਾਹ ਮਿਹਰਾਂ ਭਰਿਆ ਹੱਥ ਰੱਖੀਂ ਸਾਡੇ ਭਰਾਵਾਂ ਤੇ। ਹਾਲਾਤ ਬਹੁਤ ਮਾੜੇ ਆ ਜੀ, ਤੇ ਸਾਡੇ ਮਾਲਵੇ ਵਾਲੇ ਵੀ, ਸਾਨੂੰ ਵੀ ਬਹੁਤ ਫੋਨ ਆਉਂਦੇ ਆ ਵੀ ਦੱਸੋ ਕੀ ਸੇਵਾ ਚਾਹੀਦੀ ਹੈ, ਕੀ ਚਾਹੀਦਾ। ਪਰ ਮੈਂ ਇੱਕ ਜ਼ਰੂਰ ਅਪੀਲ ਕਰਦਾ ਵੀ ਤੁਸੀਂ ਨਾ ਇੱਥੇ ਪਹਿਲਾਂ ਸਮਾਨ ਲਿਆਉਣ ਤੋਂ ਪਹਿਲਾਂ ਪੁੱਛ ਕੇ ਜਾਓ ਵੀ ਕੀ ਚੀਜ਼ ਦੀ ਲੋੜ ਹੈ, ਉਹੀ ਚੀਜ਼ ਲੈ ਕੇ ਆਓ। ਸੋ ਵਾਹਿਗੁਰੂ ਹਮੇਸ਼ਾ ਚੜ੍ਹਦੀ ਕਲਾ ਰੱਖੇ ਜੀ, ਬਾਕੀ ਤੁਹਾਡੇ ਸਾਥ ਦੀ ਬਹੁਤ ਲੋੜ ਹੈ ਜੀ। Thank you.
ਕਿਸਾਨਾਂ ਦੇ ਨਾਲ ਵੀ ਤੁਸੀਂ ਗੱਲਬਾਤ ਕੀਤੀ ਹੈ, ਕਿਹੜੀ ਮੁੱਖ ਚੀਜ਼ ਲੱਗਦੀ ਹੈ ਕਿ ਜਿਹਦੇ ਨਾਲ ਇਹ ਮੁੜ ਲੀਹਾਂ ਤੇ ਆਉਣ?
ਦੇਖੋ ਜੀ, ਮੁੜ ਲੀਹਾਂ ਤੇ ਆਉਣ ਨੂੰ ਤਾਂ ਟਾਈਮ ਬਹੁਤ ਲੱਗੂਗਾ, ਕਿਉਂਕਿ ਝੋਨੇ ਦਾ ਨੁਕਸਾਨ ਹੋ ਗਿਆ ਜੀ, ਮੂਹਰੇ ਕਣਕ ਨਹੀਂ ਬੀਜੀ ਜਾਣੀ। ਹੁਣ ਡੀਜ਼ਲ ਦੀ ਲੋੜ ਹੈ, ਜਿਹੜਾ ਮੇਨ ਕਾਰਨ ਹੈ, ਕਿਉਂਕਿ ਖਰਚੇ ਹੋਣੇ ਆ, ਇਹਨਾਂ ਕੋਲ ਤਾਂ ਆਮਦਨ ਨਹੀਂ ਰਹਿ ਗਈ। ਸੋ ਡੀਜ਼ਲ ਦੀ ਲੋੜ ਹੈ, ਪਸ਼ੂਆਂ ਲਈ ਚਾਰੇ ਦੀ ਲੋੜ ਹੈ ਤੇ ਹੋਰ ਵੀ ਜਿੰਨੀ ਕੋਈ ਰਸਦ ਦੀ ਜ਼ਰੂਰਤ ਹੈ, ਮਤਲਬ ਤੁਸੀਂ ਪੁੱਛ ਕੇ ਇਹਨਾਂ ਦੇ ਨਾਲ ਜ਼ਰੂਰ ਖੜੋ ਜੀ।